ਸਤਿ ਸ੍ਰੀ ਅਕਾਲ ਜੀ। ਹੁਣ ਆਪਾਂ ਨੇ ਤੇਲ ਗਰਮ ਧਰਤਾ ਜੀ, ਆਲੂਆਂ ਦੇ ਪਕੌੜੇ ਬਣਾਵਾਂਗੇ ਜੀ ਆਪਾਂ। ਲੰਬੇ ਲੰਬੇ ਆਲੂ ਕੱਟ ਕੇ ਤੁਸੀਂ ਦੇਖਿਓ ਜੀ, ਆਪਾਂ ਆਲੂਆਂ ਦੇ ਪਕੌੜੇ ਬਣਾਉਣ ਲੱਗੇ ਜੀ ਹੁਣ। ਹੁਣ ਵਿੱਚ ਬੇਸਣ ਪਾਵਾਂਗੇ ਜੀ, ਬੇਸਣ ਪਾ ਰਹੇ ਹਾਂ ਜੀ। ਹੁਣ ਲੂਣ ਮਿਰਚ ਪਾਉਂਦੇ ਹਾਂ ਜੀ, ਮਸਾਲਾ ਪਾਵਾਂਗੇ ਵਿੱਚ। ਲੂਣ ਮਿਰਚ ਪਾਤਾ ਜੀ। ਹੁਣ ਆਪਾਂ ਆਟਾ ਗੁੰਨਦੇ ਹਾਂ ਆਲੂਆਂ ਦੇ, ਅੱਗ ਮੱਚ ਪਾਉਂਦੀ ਹੈ ਜੀ। ਲੋਂਡਾ ਧਰ ਰੱਖਿਆ, ਹੁਣ ਆਪਾਂ ਆਲੂਆਂ ਦੇ ਪਕੌੜੇ ਬਣਾਵਾਂਗੇ ਜੀ ਆਪਾਂ। ਲਓ ਜੀ, ਆਟਾ ਤਿਆਰ ਹੋ ਗਿਆ ਜੀ। ਹੁਣ ਆਪਾਂ ਆਲੂਆਂ ਦੇ ਪਕੌੜੇ ਬਣਾਉਣ ਲੱਗੇ ਜੀ। ਲਓ ਜੀ, ਆਪਾਂ ਆਲੂਆਂ ਦੇ ਪਕੌੜੇ ਬਣਾਉਣ ਲੱਗੇ ਜੀ ਹੁਣ। ਦੇਖੋ ਜੀ, ਆਲੂਆਂ ਦੇ ਪਕੌੜੇ ਬਣ ਰਹੇ ਨੇ ਹੁਣ। ਲਓ ਜੀ, ਹੁਣ ਇਹ ਬਰਾਊਨ ਬਰਾਊਨ ਹੋ ਗਏ ਜੀ ਆਲੂਆਂ ਦੇ ਪਕੌੜੇ। ਖਾ ਕੇ ਦੇਖਿਓ ਜੀ ਤੁਸੀਂ, ਟੇਸਟ ਦੇਖੋ ਇਹਨਾਂ ਦਾ ਸਵਾਦ ਅਨੁਸਾਰ। ਹੁਣ ਆਪਾਂ ਕੱਢਦੇ ਹਾਂ ਜੀ ਇਹਨਾਂ ਨੂੰ।
ਲਓ ਜੀ, ਆਲੂਆਂ ਦੇ ਪਕੌੜੇ ਬਣ ਗਏ ਜੀ ਹੁਣ। ਖਾ ਕੇ ਦੇਖਿਓ ਤੁਸੀਂ, ਟੇਸਟੀ। ਚੰਗੇ ਲੱਗੇ ਜੀ, ਵਧੀਆ ਟੇਸਟੀ ਪਕੌੜੇ, ਸਵਾਦ ਪਕੌੜੇ ਬਣ ਗਏ ਜੀ ਆਲੂਆਂ ਦੇ। ਤੁਸੀਂ ਸਾਰਾ ਪਰਿਵਾਰ ਖਾਇਓ ਜੀ, ਰਹਿ ਕੇ ਟੇਸਟੀ ਪਕੌੜੇ ਨੇ ਜੀ ਆਲੂਆਂ ਦੇ। ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।